ਇਸ ਮਸ਼ਹੂਰ ਪੰਜਾਬੀ ਕਮੇਡੀਅਨ ਅਦਾਕਾਰ ਬਿੰਨੂ ਢਿੱਲੋਂ ਹੋਰਾਂ ਨੂੰ ਤੁਸੀਂ ਨੇ ਅਕਸਰ ਫਿਲਮਾਂ ਦੇ ਵਿੱਚ ਤਾਂ ਜ਼ਰੂਰ ਦੇਖਿਆ ਹੋਵੇਗਾ। ਇੱਕ ਫਿਲਮ ਇਹਨਾਂ ਦੀ ਸੁਪਰ ਹਿੱਟ ਵੀ ਹੋਈ ਸੀ, ਜਿਸ ਦੇ ਵਿੱਚ ਡਾਇਲੌਗ ਬੜਾ ਮਸ਼ਹੂਰ ਹੋਇਆ ਸੀ ਕਿ ਇਹ ਕਾਲਾ ਕੋਟ ਐਵੇਂ ਨਹੀਂ ਪਾਇਆ। ਪਰ ਜਨਾਬ, ਉਹ ਤਾਂ ਫਿਲਮ ਦਾ ਸੀਨ ਸੀ। ਅੱਜ ਬਿੰਨੂ ਢਿੱਲੋਂ ਤਪਦੀ ਦੁਪਹਿਰ ਦੇ ਵਿੱਚ ਬਿਨਾਂ ਕਾਲੇ ਕੋਟ ਤੋਂ ਲੋਕ ਸਭਾ ਹਲਕਾ ਸੰਗਰੂਰ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਨੂੰ ਦੇਖਣ ਲਈ ਲੋਕ ਪੱਬਾਂ ਭਾਰ ਹੁੰਦੇ ਨਜ਼ਰ ਆਏ ਨੇ। ਸ਼ਾਇਦ ਲੋਕਾਂ ਨੂੰ ਆਪਣੇ ਵੱਲ ਖਿੱਚਣ ਲਈ ਹੀ ਆਪ ਸਰਕਾਰ ਨੂੰ ਇਹਨਾਂ ਕਮੇਡੀਅਨ ਅਦਾਕਾਰਾਂ ਦਾ ਸਹਾਰਾ ਲੈਣਾ ਪਿਆ। ਹੁਣ ਸਵਾਲ ਇਹ ਉੱਠ ਰਿਹਾ ਕਿ ਝਾੜੂ ਵਾਲਿਆਂ ਨੂੰ ਜਿੱਤੇ ਹੋਏ ਲੀਡਰਾਂ ਤੋਂ ਵੱਧ ਕੇ ਕਮੇਡੀਅਨਾਂ ਤੇ ਭਰੋਸਾ। ਇਸ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰਿਓ। ਆਓ ਹੁਣ ਸੁਣਦੇ ਹਾਂ ਅਦਾਕਾਰ ਹਰਜੀਤ ਹਰਮਨ ਤੇ ਬਿੰਨੂ ਢਿੱਲੋਂ ਹੋਰਾਂ ਨੇ ਕਮੇਡੀਅਨ ਤੋਂ ਮੁੱਖ ਮੰਤਰੀ ਬਣੇ bhagwant maan ਹੋਰਾਂ ਦੇ ਸ਼ੋਹਲੇ ਗਾਉਂਦੇ ਹੋਏ ਜੋ ਮੂੰਹ ਅੱਡ ਅੱਡ ਕੇ ਭਾਵ ਹੱਸ ਹੱਸ ਕੇ ਲੋਕਾਂ ਨੂੰ ਕਿਹਾ।
ਚੜ੍ਹਦੀ ਕਲਾ ਵਾਲਾ ਮਾਹੌਲ ਹੈ ਜੀ। ਮੈਂ ਆਪਦੇ ਪਿੰਡ ਧੂਰੀ ਚ ਆਇਆ ਤੇ ਜਿਹੜਾ ਮਾਹੌਲ ਅੱਜ ਆਲੇ ਦੁਆਲੇ ਪਿੰਡਾਂ 'ਚ ਅਸੀਂ ਜਾ ਕੇ ਆਏ, ਮੈਂ ਪ੍ਰੋਫੈਸਰ ਓਂਕਾਰ ਜੀ ਉਹਨਾਂ ਨਾਲ ਜਾ ਕੇ ਆਇਆ, ਬਾਈ ਜੱਸੀ ਸੇਖੋਂ ਤੇ ਬਾਈ ਹਰਜੀਤ ਹਰਮਨ, ਅਸੀਂ ਸਾਰੇ ਜਾਣੇ ਇਕੱਠੇ ਸੀਗੇ। ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੀਤ ਹੇਰ ਜੀ ਵਾਸਤੇ ਜੋ ਸਾਰਿਆਂ 'ਚ ਇੱਕ ਵਾਰੀ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ, ਉਹ ਦੇਖ ਕੇ ਬਾ ਕਮਾਲ ਲੱਗਦਾ। ਐਂਡ ਆਪਦੇ ਆਪ ਹੀ ਸਾਰਾ ਮੂਹਰੇ ਸਿਰ ਝੁਕ ਜਾਂਦਾ ਵੀ ਨਹੀਂ ਯਾਰ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ, ਕਿਉਂਕਿ ਪਾਰਟੀ ਨੇ ਸਰਵ ਕੀਤਾ ਮਾਨ ਸਾਹਿਬ ਦਾ ਬੜਾ ਵਧੀਆ। ਮੈਂ ਧੰਨਵਾਦ ਕਰਦਾ ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ ਹਨਾ, ਆਪਣੇ ਉਸ ਤੋਂ ਤੇ ਸੰਗਰੂਰ ਦੇ ਵਿੱਚੋਂ, ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਚੋਣ ਜਿੱਤ ਕੇ ਫਿਰ ਜਦੋਂ ਬਾਈ ਪਾਰਲੀਮੈਂਟ ਦੇ, ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਗੂੰਜਦੀ ਸੀ, ਹੁਣ ਮਾਨ ਸਾਹਿਬ ਦੀ ਆਵਾਜ਼ ਬਣ ਕੇ ਮੀਤ ਹੇਰ ਸਾਹਿਬ ਉੱਥੇ ਗੂੰਜਣਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਦੱਬ ਕੇ ਸਾਥ ਦਈਏ ਆਪਾਂ ਇਹਨਾਂ ਦਾ। ਹਜੇ 2 ਸਾਲ ਹੋਏ ਆ, 2 ਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਵਾਰੀ ਵਾਰੀ ਸਾਰਾ ਕੁਝ ਹੀ ਪੂਰਾ ਕਰਨਾ। ਸੋ ਚੜ੍ਹਦੀਆਂ ਕਲਾ 'ਚ ਆਪਣਾ ਬੇਟਾ ਸਮਝ ਕੇ, ਆਪਦਾ ਭਰਾ ਸਮਝ ਕੇ, ਆਪਦਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ, ਮਾਨ ਸਾਹਿਬ ਤੇ ਔਰ ਮੀਤ ਹੇਰ ਸਾਹਿਬ ਉਹਨਾਂ ਤੇ ਔਰ ਸਾਰੇ ਜਾਣੇ ਆਪਾਂ। ਮੈਂ ਤਾਂ ਧੂਰੀ ਦਾ, ਆਪਾਂ ਕਦੇ ਵੀ ਇੱਥੇ ਦੇਖੋ ਬਾਈ ਓਂਕਾਰ ਹੁਣੀ ਇੱਥੇ ਹੈਗੇ ਨੇ, ਪ੍ਰੋਫੈਸਰ ਸਾਹਿਬ ਲੱਖਾ ਜੀ ਹੁਣੀ ਇੱਥੇ ਹੈਗੇ ਨੇ, ਬਾਈ ਸੇਖੋਂ ਹੁਣੀ ਇੱਥੇ ਹੈਗੇ ਨੇ। ਅਸੀਂ ਸਾਰੇ ਜਾਣੇ ਤਾਂ ਹੀ ਆਏ ਵੀ ਇਹ ਪਾਰਟੀ ਉਹ ਹੈ ਜਿਨ੍ਹਾਂ ਦੀ ਆਪਾਂ ਬਾਂਹ ਫੜ ਸਕਦੇ ਹਾਂ, ਬਾਂਹ ਫੜ ਕੇ ਖੜੇ ਕਰ ਸਕਦੇ ਹਾਂ ਵੀ ਤੁਸੀਂ ਭਾਈ ਆਹ ਵਾਅਦੇ ਕੀਤੇ ਸੀ ਪੂਰੇ ਕਰੋ। ਔਰ ਮੈਂ ਜਿੰਨੇ ਕੁ ਵਾਰੀ ਅਸੀਂ ਇਕੱਠੇ ਹੋਏ ਹਾਂ, ਜਿੰਨਾ ਕੁ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ ਜੀ, ਧੂਰੀ ਬਾਰੇ ਕਦੇ ਵੀ ਗੱਲ ਕਰ ਲਓ ਤਾਂ ਹਮੇਸ਼ਾ ਕਹਿੰਦੇ ਮੈਨੂੰ ਪੁੱਛੋ ਨਾ, ਮੈਨੂੰ ਦੱਸੋ ਕਰਨਾ ਕੀ ਹੈ। ਨਹੀਂ ਤਾਂ ਹੁੰਦਾ ਵੀ ਆਪਾਂ ਡਿਬੇਟ ਕਰੀਏ, ਕਹਿੰਦੇ ਨਾ ਧੂਰੀ ਵਾਸਤੇ ਤਾਂ ਟੇਕੀ ਹੈ, ਦੱਬੀ ਚੱਲੋ ਤੁਸੀਂ ਕੰਮ, ਕਿਉਂਕਿ ਤੁਸੀਂ ਸਾਰਿਆਂ ਨੇ ਮਾਣ ਬਖਸ਼ਿਆ ਉਹਨਾਂ ਨੂੰ, ਇੱਥੋਂ ਜਿਤਾ ਕੇ ਆਪਾਂ ਸੀਐਮ ਬਣਾਇਆ ਹਨਾ ਮਾਨ ਸਾਹਿਬ ਨੇ, ਔਰ ਉਹਨਾਂ ਦੇ ਦਿਲ 'ਚ ਬੜਾ ਸਤਿਕਾਰ ਹੈ ਧੂਰੀ ਬਾਰੇ। ਸੋ ਮੈਂ ਕਹਿੰਦਾ ਚੜ੍ਹਦੀਆਂ ਕਲਾ 'ਚ ਰਹਿਣ, ਵਾਹਿਗੁਰੂ ਕਿਰਪਾ ਕਰਨ, ਔਰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਥ ਦਈਏ ਮਾਨ ਸਾਹਿਬ ਉਹਨਾਂ ਦੀ ਸੋਚ।
ਪੂਰੇ ਪੰਜਾਬ ਦਾ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦੀ ਹਲਚਲ ਨੌਜਵਾਨਾਂ ਦੇ ਵਿੱਚ, ਕਿੰਨਾ ਉਤਸ਼ਾਹ ਪਾਇਆ?
ਬਹੁਤ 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 ਵਧੀਆ ਵੀਰੇ, ਬਹੁਤ ਵਧੀਆ।
ਗੁਰਦਾਸਪੁਰ ਵੀ ਗਿਆ, ਫਰੀਦਕੋਟ ਵੀ ਗਏ ਹੋ, ਅਨਮੋਲਪੁਰ।
ਹਾਂ ਮੈਂ ਨਾ ਜੀ ਮੇਰਾ ਵੀਰੇ ਮੇਰਾ ਹਾਂ ਜੀ ਮੇਰਾ ਅਸੀਂ 35 ਸਾਲਾਂ ਦੀ ਸਾਡੀ ਯਾਰੀ ਹੈ ਜੀ ਮਾਨ ਸਾਹਿਬ ਉਹਨਾਂ ਨਾਲ, ਬਹੁਤ ਪਿਆਰ ਹੈ ਜੀ। ਨਿੱਜੀ ਤੌਰ ਤੇ ਜਿਵੇਂ ਕਰਨੀਤ ਅਨਮੋਲ, ਤੁਸੀਂ ਉਹਨਾਂ ਦੀ ਸਪੈਸ਼ਲੀ ਗੱਲ ਕਰਦੇ ਹੋ, ਉੱਥੇ ਮੈਂ ਬਾਹਲਾ ਲੰਮਾ ਸਮਾਂ ਗਾਇਆ ਜੀ, ਉਹ ਯਾਰੀ ਹੈ ਮੇਰੀ ਜੀ। ਕਹਿੰਦੇ ਜਦੋਂ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਹਨਾ। ਜਦੋਂ ਫਿਰ ਦੁੱਧ ਦੇਣਾ ਹੀ ਹੋਵੇ, ਫਿਰ ਮੀਂਗਣਾ ਪਾ ਕੇ ਨਹੀਂ ਦੇਣਾ ਚਾਹੀਦਾ। ਖੜ੍ਹਿਆ ਤਾਂ ਖੜ੍ਹਿਆ, ਫਿਰ ਇੱਕੋ ਗੱਲ ਹੈ ਹਨਾ, ਜਿਵੇਂ ਸੁੱਖ ਦੇ ਦੁੱਖ ਦੇ ਸਾਰੇ ਪਾਸੇ ਖੜਨਾ ਚਾਹੀਦਾ। ਸੋ ਆਪਾਂ ਮੈਨੂੰ ਬੜਾ ਮਾਣ ਹੈ ਵੀ ਮੈਂ ਔਰ ਮੈਨੂੰ ਮੇਰੇ ਮੋਢੇ ਤੇ ਹੁਣ ਵੀ ਵੱਡੇ ਭਰਾਵਾਂ ਵਾਂਗੂ ਹੱਥ ਰੱਖਦੇ ਨੇ, ਔਰ ਕਰਮਜੀਤ ਦੇ ਮੋਢੇ ਤੇ ਮੈਂ ਵੱਡੇ ਭਰਾਵਾਂ ਵਾਂਗੂ ਹੱਥ ਰੱਖ ਲੈਂਦਾ। ਸਾਡੀ ਤਿੱਕੜੀ ਉਵੇਂ ਸਾਡੇ ਸਾਰੇ ਭਰਾਵਾਂ ਦਾ ਯਾਰ, ਉਵੇਂ ਪਿਆਰ ਸਾਰਿਆਂ ਦਾ। ਜਿਵੇਂ ਬਾਈ ਜੱਸੀ ਸੇਖੋਂ ਹੋਣੀ ਬੜਾ ਲੰਮਾ ਅਰਸਾ ਮਾਨ ਸਾਹਿਬ ਨਾਲ ਰਹੇ ਨੇ, ਬਾਈ ਪ੍ਰੋਫੈਸਰ ਓਮਕਾਰ ਸਾਹਿਬ ਤੇ ਇੱਧਰ ਹਰਜੀਤ ਹਰਮਨ ਜੀ, ਹੈ ਨਾ, ਬੜਾ ਲੰਮਾ ਅਰਸਾ ਸਾਰਿਆਂ ਦਾ ਸਾਂਝ ਹੈ। ਇਹ ਸਾਂਝ ਕਰਕੇ ਤੁਰੇ ਫਿਰਦੇ ਆ। ਸਾਨੂੰ ਕੋਈ ਪਾਰਟੀ ਦਾ ਪ੍ਰੈਸ਼ਰ ਨਹੀਂ ਹੈਗਾ ਵੀ ਜਾ ਕੇ ਜਾ ਕੇ ਸਪੋਰਟ ਕਰਕੇ ਆਓ। ਇਹ ਦਿਲੋਂ ਹੀ ਆਏ ਅਸੀਂ, ਦਿਲੋਂ ਸਾਨੂੰ ਵਧੀਆ ਲੱਗਿਆ, ਕੰਮਕਾਰ ਵਧੀਆ ਲੱਗਿਆ, ਅਸੀਂ ਨਾਲ ਖੜੇ ਹਾਂ, ਹਨਾ। ਬਾਬਾ ਚੜ੍ਹਦੀ ਕਲਾ 'ਚ ਰੱਖੇ। ਔਰ ਸਾਰਿਆਂ ਅੱਗੇ ਫਿਰ ਬੇਨਤੀ ਕਰਦਾ ਵੀ ਦੇਖੋ ਧੂਰੀ ਵਾਸਤੇ ਸਰ ਬੜੀ ਵਧੀਆ ਗੱਲ ਹੈ, ਔਰ ਇਦਾਂ ਦਾ ਸੀਐਮ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਮਿਲਣਾ, ਹਨਾ। ਸੋ ਆਪਾਂ ਨੂੰ ਸਾਥ ਦੇਣਾ ਚਾਹੀਦਾ। ਔਰ ਧੂਰੀ ਇਲਾਕੇ 'ਚ ਮੇਰੇ ਵਾਸਤੇ ਮਾਣ ਵਾਲੀ ਗੱਲ ਦੁਬਾਰੇ ਕਹਿਣਾ ਵਾਰੀ-ਵਾਰੀ, ਕਿਉਂਕਿ ਮੈਂ ਇੱਥੋਂ ਦਾ ਜੰਮਪਲ ਆ, ਇਹਨਾਂ ਗਲੀਆਂ ਗਲੋਚਾਂ 'ਚ ਪੜ੍ਹਿਆ, ਸਾਨੂੰ ਨਹੀਂ ਕਿਹਨੇ ਪੁੱਛਣਾ ਸੀਗਾ। ਹੁਣ ਆਪਾਂ ਹਰੇਕ ਦੀ ਬਾਂਹ ਫੜ ਕੇ ਸੀਐਮ ਹਾਊਸ ਦੇ ਗੇਟ ਧੂਰੀ ਵਾਲਿਆਂ ਲਈ ਹਮੇਸ਼ਾ ਹੀ ਖੁੱਲ੍ਹੇ ਨੇ, ਜਿਹੜਾ ਮਰਜ਼ੀ ਵਗ ਜਾਏ। ਗੱਡੀਆਂ ਦੇ ਨੰਬਰ ਨੋਟ ਕਰਾਉਂਦੇ ਨੇ ਬਾਈ ਜੀ, ਸਿੱਧੀਆਂ ਗੱਡੀਆਂ ਅੰਦਰ ਜਾਂਦੀਆਂ ਨੇ। ਕਿੱਡੇ ਮਾਣ ਵਾਲੀ ਗੱਲ ਆ, ਪਹਿਲਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਸੀਗਾ। ਮੈਂ ਛੋਟਾ ਹੁੰਦਾ ਇੱਥੇ ਅੱਜ ਹੀ ਗੱਲ ਸੁਣਾਈ ਜਾਂਦਾ ਸੀਗਾ, ਮੈਂ ਕਿਹਾ ਮੈਂ ਛੋਟਾ ਹੁੰਦਾ ਸੀ ਤਾਂ ਆਪਾਂ ਇਹਨਾਂ ਸਾਰੇ ਇੱਥੇ ਹੀ ਵਿਚਰੇ ਹਾਂ ਆਪਾਂ। ਤਾਂ ਕਈ ਸਰਕਾਰਾਂ ਨੇ ਇਦਾਂ ਕਰਨਾ, ਕਹਿੰਦੇ ਸੜਕਾਂ ਟੋਏ, ਸਾਡੇ ਵਾਲੇ ਪਾਸੇ ਤਾਂ ਬਹੁਤ ਟੋਏ ਸੀਗੇ ਜੀ, ਉੱਧਰਲੇ ਪਾਸੇ ਸਾਡੇ ਘਰਾਂ ਵਾਲੇ ਪਾਸੇ ਤਾਂ ਕਹਿੰਦੇ ਦੋ ਦੋ ਟਰੱਕ ਦੂਰ ਦੂਰ ਨਾ ਰੋੜੀ ਦੇ ਸਟਾ ਦਿੰਦੇ ਹੁੰਦੇ, ਕਹਿੰਦੇ ਸੜਕ ਬਣ ਗਈ, ਸੜਕ ਬਣ ਗਈ, ਸੜਕ ਬਣ ਗਈ। ਜਿੱਧਰ ਕਹਿੰਦੇ ਵੋਟਾਂ ਪਾ ਦਿਓ, ਹੁਣ ਇਹਨਾਂ ਨੂੰ ਵੋਟਾਂ ਪਾ ਦਿਓ, ਵੋਟਾਂ ਪਾਉਣ ਦੇ ਦੂਜੇ ਦਿਨ ਰੋੜੇ ਵੀ ਚੁਕਾ ਲੈਂਦੇ ਹੁੰਦੇ ਸੀ। ਉਹ ਵਕਤ ਵੀ ਦੇਖੇ ਆ। ਸੋ ਬੜੇ ਉਹੀ ਗੱਲ ਹੈ ਵੀ ਆਪਾਂ ਨਾ ਆਪਾਂ ਆਪਣੇ ਮਨ 'ਚ ਕਾਹਲੀਆਂ ਬਹੁਤ ਨੇ, ਆਪਾਂ ਨੂੰ ਐਂ ਲੱਗਦਾ ਵੀ ਓਵਰਨਾਈਟ ਹੀ ਸਾਰਾ ਕੁਝ ਕਰਦੇ। ਜੇ ਇੱਕ ਬਾਪੂ ਦੇ ਚਾਰ ਪੁੱਤ ਹੋਣ, ਚਾਰਾਂ ਦੇ ਮੂੰਹ ਸਿੱਧੇ ਨਹੀਂ ਹੁੰਦੇ, ਹਨਾ, ਚਾਰ ਸਾਹਮਣੇ ਔਖੇ ਹੋ ਜਾਂਦੇ ਆ, ਕੋਈ ਕਹਿੰਦਾ ਮੈਨੂੰ ਆਹ ਚਾਹੀਦਾ, ਕੋਈ ਆਹ ਚਾਹੀਦਾ। ਫਿਰ ਮਾਨ ਸਾਹਿਬ ਨੇ ਸਾਰਾ ਪੰਜਾਬ ਸਾਹਮਣੇ, ਸੋ ਆਪਾਂ ਸਾਥ ਦਈਏ ਉਹਨਾਂ ਦੀ ਸੋਚ ਦਾ। ਔਰ ਮੈਂ 100% ਸ਼ੋਰ ਹਾਂ ਧੂਰੀ ਬਾਰੇ ਤਾਂ ਕੀ ਪੂਰੇ ਪੰਜਾਬ ਬਾਰੇ ਉਹ ਬਹੁਤ ਸੋਚਦੇ ਨੇ। ਜਦੋਂ ਵੀ ਮੈਂ ਗੱਲ ਕਰਦਾ ਉਹ ਕਹਿੰਦੇ ਮੈਂ ਆਪਣੀ ਮਾਂ ਦਾ ਪੁੱਤ ਨਹੀਂ, ਹੁਣ ਮੈਂ ਪੰਜਾਬ ਦਾ ਪੁੱਤ ਹਾਂ। ਸੋ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ, ਬਾਬਾ ਕਿਰਪਾ ਕਰੇ ਉਹਨਾਂ ਦੀ ਸੋਚ ਨੂੰ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੇ ਹਰੇ ਪੈਨ ਜਿਹੜਾ ਆਪਾਂ ਪਾਵਰ ਦਿੱਤੀ ਹੈ, ਹਮੇਸ਼ਾ ਹੀ ਪੰਜਾਬ ਦੀ ਭਲਾਈ ਲਈ ਉਹ 'ਚੋਂ ਸ਼ਬਦ ਨਿਕਲਣ, ਹਮੇਸ਼ਾ ਆਪਾਂ ਪੰਜਾਬ ਦੀ ਭਲਾਈ ਲਈ ਉਹ ਅੱਖਰ।
ਅੱਜ ਉਹ ਬੀਨੂ ਜੀ ਨੇ ਕਿਹਾ ਕਿ ਚੜ੍ਹਦੀ ਕਲਾ 'ਚ ਸਾਰਾ ਕੁਝ, ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ। ਉਹ ਅਸੀਂ ਕਿਸੇ ਫੋਰਸ ਨਾਲ ਨਹੀਂ ਆਏ, ਅਸੀਂ ਦਿਲੋਂ ਆਏ ਹਾਂ ਅੱਜ ਇੱਥੇ। ਸੋ ਬਹੁਤ ਵਧੀਆ ਹੁੰਗਾਰਾ, ਲੋਕ ਵੀ ਖੁਸ਼ ਨੇ ਤੇ ਮੀਤ ਹੇਅਰ ਨੇ ਇੱਥੋਂ ਜਿੱਤ ਜਾਣਾ।
ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ?
ਹੈ ਜੀ।
ਪੰਜਾਬ ਦਾ ਦੌਰਾ ਕੀਤਾ, ਕਿੱਦਾਂ ਲੱਗਦਾ ਹੈ?
ਨਹੀਂ, ਅਜੇ ਪੰਜਾਬ ਦਾ ਮੈਂ ਫਰੀਦਕੋਟ ਗਿਆ, ਉਧਰ ਕਰਮਜੀਤ ਅਨਮੋਲ ਨਾਲ ਬਹੁਤ ਵਧੀਆ। ਉਹ ਤਾਂ ਮੇਰੇ ਖਿਆਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਰੇ ਕੁਛ। ਤੇ ਇੱਥੋਂ ਮੀਤ ਹੇਅਰ ਬਹੁਤ ਸਾਫ ਸੁਥਰੇ ਅਕਸ ਦੇ ਮਾਲਕ ਨੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ। ਜਿੱਥੇ ਅਸੀਂ ਪਿੰਡਾਂ 'ਚ ਗਏ ਹਾਂ ਅੱਜ ਤਾਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸੋ ਮੋਰਚਾ ਫਤਿਹ ਹੋ ਜਾਣਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ, ਕੀ ਅਪੀਲ ਕਰਨਾ ਚਾਹੁੰਦੇ?
ਵੋਟਰ ਬਹੁਤ ਸਿਆਣਾ ਜੀ, ਹੁਣ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਕੁਛ। ਅਸੀਂ ਤਾਂ ਕਹਾਂਗੇ ਕਿ ਅਸੀਂ ਮਾਨ ਸਾਹਿਬ ਨਾਲ ਵੀ ਇਲੈਕਸ਼ਨ ਵੇਲੇ ਆਏ ਤੇ ਦੁਬਾਰੇ ਅਸੀਂ ਨਾ ਆਉਂਦੇ ਜੇ ਕੰਮ ਨਾ ਕਰਦੇ, ਅਸੀਂ ਫਿਰ ਵੀ ਆਵਾਂਗੇ 5 ਸਾਲ ਬਾਅਦ, ਕਿਉਂਕਿ ਸਾਨੂੰ ਆਪਣੇ ਸੀਐਮ ਸਾਹਿਬ ਤੇ ਬਹੁਤ ਮਾਣ ਆ ਕਿ ਦਿਨ ਰਾਤ ਉਹ ਸੌਂਦੇ ਨਹੀਂ, ਸਭ ਪੰਜਾਬ ਬਾਰੇ ਹੀ ਸੋਚਦੇ ਆ। ਤੇ 2 ਸਾਲ ਦੇ ਵਿੱਚ ਜਿੰਨੇ ਕੰਮ ਕੀਤੇ ਆ ਸਰਕਾਰਾਂ ਨੇ ਕੋਈ 70 ਸਾਲ 'ਚ ਨਹੀਂ ਕੀਤੇ। ਸੋ ਇਸ ਕਰਕੇ ਅਸੀਂ ਦੁਬਾਰਾ ਫੇਰ ਵਿੱਚ ਲਿਆ ਕੇ ਬਹੁਤ ਵਧੀਆ ਕੰਮ ਕੀਤੇ ਸੀ।
ਅੱਜ ਤੁਸੀਂ ਧੂਰੀ 'ਚ ਵੀ ਆਏ ਹੋ ਚੋਣ ਪ੍ਰਚਾਰ ਕਰਨ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ ਧੂਰੀ ਮੇਰਾ, ਮੈਂ ਵੀ ਕੋਈ ਬੀਨੋਰਾ ਤੋਂ ਦੂਰ ਨਹੀਂ, ਮੈਂ ਨਾਭੇ ਤੋਂ ਆ ਤੇ ਧੂਰੀ ਮੈਂ ਆਉਣਾ ਜਾਣਾ ਬਣਿਆ ਰਹਿੰਦਾ ਹੈ
ਹਾਂ, ਪਿੰਡ ਹੈ ਸਾਡਾ ਜੀ, ਪਿੰਡ ਇੱਥੇ ਨਹੀਂ, ਇੱਥੇ ਨਹੀਂ ਆਵਾਂਗੇ।
ਮੁੱਖ ਮੰਤਰੀ ਦਾ ਹਲਕਾ
ਜੀ।
ਹਾਂ, ਭਾਗਾਂ ਵਾਲੇ ਹੋ ਤੁਸੀਂ। ਅੱਛਾ, ਸਾਡੇ ਹਲਕੇ ਨੂੰ ਤਾਂ ਕੁਝ ਮਿਲੂ, ਬਾਅਦ ਚ ਦੇਖਾਂਗੇ, ਤੁਹਾਨੂੰ ਤਾਂ ਮਿਲ ਹੀ ਜਾਂਦਾ ਬਹੁਤ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਆਹ ਮੈਂ ਜਦੋਂ ਜਾਂਦਾ ਗਿਣਦੇ ਹੁੰਦੇ ਵੀ ਕਿੰਨੇ ਕਰੋੜ ਦੇਣਾ, ਮੈਂ ਕਿੱਥੇ ਜਾ ਜਾ, ਕਹਿੰਦੇ ਧੂਰੀ ਨੂੰ ਆ।
ਨਾ, ਵਾਹਿਗੁਰੂ ਵਾਹਿਗੁਰੂ ਕਿਰਪਾ।
ਸੋ ਕੋਈ ਨਹੀਂ, ਸਾਰਿਆਂ ਨੂੰ ਭਰਾਵਾਂ ਨੂੰ ਸਪੋਰਟ ਕਰੋ ਦੱਬ ਕੇ ਮੀਤ ਹੋਰਾਂ ਦੀ, ਤੇ ਫਿਰ ਸੰਸਦ ਦੇ ਵਿੱਚ ਵੀ ਬਾਈ bhagwant maan ਦੀ ਆਵਾਜ਼ ਹੈ ਜਿਹੜੀ ਅੱਜ ਤਾਂ ਬਿੰਦੂ ਨਾਲ ਕਿਹਾ ਬਣ ਕੇ ਮੀਤ ਹੇਅਰ ਵੀ ਗੂੰਜਣਗੇ, ਫਿਰ ਉੱਪਰਲਾ ਪ੍ਰੈਸ਼ਰ ਹੈ ਜਿਹੜਾ ਉੱਪਰੋਂ ਵੀ ਪੈਸਾ ਆਉਣਾ, ਉਹ ਵੀ ਸੌਖਾ ਆ ਜਾਊਗਾ।
ਇਸ ਮੌਕੇ ਦੋਵੇਂ ਅਦਾਕਾਰਾਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਆਪ ਨੂੰ ਵੋਟਾਂ ਪਾਉਣ ਦੀ ਗੱਲ ਕਹੀ ਹੈ ਤਾਂ ਕਿ ਮੁੱਖ ਮੰਤਰੀ bhagwant maan ਹੋਰਾਂ ਦੀ ਆਵਾਜ਼ ਸੰਸਦ ਦੇ ਵਿੱਚ ਗੂੰਜ ਸਕੇ ਤੇ ਉਹ ਪੰਜਾਬ ਦੇ ਲਈ ਮੁੱਦੇ ਉਠਾ ਸਕਣ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।